ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਕਿਸੇ ਨੇ ਵੀ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਫ੍ਰੀ ਦੇ ਵਿੱਚ ਵੀਡੀਓ ਬਣਾਈ ਜਾਂਦੀ ਆ। ਕਰੋ ਮੇਰਾ ਮੋਬਾਈਲ ਨੰਬਰ 9153119000, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਵੀਡੀਓ ਬਣਾ ਸਕਦੇ ਹੋ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਇੱਕ ਬਾਈ ਕੋਲੇ ਨਗ ਆ ਜਿਹੜਾ ਵਿਕਾਊ ਹੈਗਾ। ਪ੍ਰੋਪਰ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਦਿਆਂਗੇ। ਆਜੋ ਕਰੀਏ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਨਾਮ ਦੱਸ ਦਈਏ ਵੀਰ ਜੀ।
ਗੁਰਨੰਦਨ ਸਿੰਘ ਜੀ।
ਪਿੰਡ ਦੱਸ ਦਈਏ ਬਾਈ ਜੀ।
ਪਿੰਡ ਗਹਿਲਾਂ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ ਜੀ।
Mobile number?
99687 17431।
Number ਦੋਸਤੋ ਸਕਰੀਨ ਤੇ ਟੈਪ ਵੀ ਕੀਤਾ ਜਾਊਗਾ। ਉਸ ਤੋਂ ਬਾਅਦ ਲਾਗੇ ਪਿੰਡ ਬੋਲ ਦਈਏ ਬਾਈ ਜੀ।
ਲਾਗੇ ਪਿੰਡ ਇੱਕ ਸਾਈਡ ਤੇ ਮਾਸੀਕੇ ਪੈਂਦਾ ਜੀ।
ਹਾਂਜੀ।
ਇੱਕ ਸਾਈਡ ਤੇ ਬੀਹਲਾ।
ਇੱਕ ਪਾਸੇ ਬੀਹਲਾ ਤੇ ਇੱਕ ਪਾਸੇ ਮਾਸੀਕੇ ਪਿੰਡ, ਹੈ ਨਾ ਜੀ ਬਾਈ ਜੀ?
ਹਾਂਜੀ।
ਉਸ ਤੋਂ ਬਾਅਦ ਦੇਈਏ ਵੀਰੇ ਵਹਿੜ ਦੀ ਜਾਣਕਾਰੀ। ਵਹਿੜ ਘਰ ਦੀ ਹੈ ਵੀਰੇ ਆਪਣੀ?
ਵੀਰੇ, ਵਹਿੜ ਆਪਣੇ ਘਰ ਦੀ ਹੈ ਜੀ।
ਘਰੇਲੂ ਵਹਿੜ ਆ।
ਘਰੇਲੂ ਵਹਿੜ।
ਓਕੇ ਜੀ, ਖੇਤੀਬਾੜੀ ਦੇ ਨਾਲ ਰੱਖੀ ਹੋਈ।
ਨਾਲ ਸਹਾਇਕ ਤੌਰ ਤੇ ਧੰਦਾ ਰੱਖਿਆ ਹੋਇਆ ਆਪਣਾ ਜੀ, ਨਾਲ ਪਸ਼ੂ ਪਾਲੀ ਜਾਂਦੇ ਆ।
ਚਾਰ ਪੰਜ ਡੰਗਰ ਆ ਬਾਈ ਕੋਲੇ। ਤੇ ਉਸ ਤੋਂ ਬਾਅਦ ਵੀਰੇ ਇਹ ਕੈਵਾਂ ਸੂਆ ਸੂੰਦੀ ਆ?
ਤੀਜਾ ਸੂਆ ਸੂੰਦੀ।
ਤੀਜਾ ਸੂਆ ਸੂੰਦੀ ਆ ਤੇ ਕੈ ਦਿਨ ਲੈ ਜੂ ਹਜੇ?
ਇਹ ਲੈ ਜੂ ਹਫ਼ਤਾ 10 ਦਿਨ ਆਰਾਮ ਨਾਲ ਲੈ ਜਾਣਾ ਨੇ।
ਠੀਕ ਹੈ ਜੀ।
ਜਦ ਸੂਣ ਵੇਲੇ ਜਿਹੜਾ ਚੱਡੇ ਦੇ ਵਿੱਚ ਢਿੱਲਾਂ ਜਿਹਦੀਆਂ ਆਈਆਂ।
ਹਾਂਜੀ।
ਐ ਫਸ ਕੇ ਚੋਣਾ ਨੇ।
ਓਕੇ, ਫਸ ਕੇ ਸੂੰਦੀ ਆ ਪੂਰੀ।
ਹਾਂਜੀ, ਹਾਂ, ਲੇਟੇ ਲੈ ਲੈ ਕੇ ਬਹਿੰਦੀ ਨਹੀਂ ਜਿੱਦੇ ਸੂਗੀ ਇਹ।
ਓਕੇ।
ਬੈਠਿਆ ਨਹੀਂ ਜਾਂਦਾ।
ਮਸਲਾ ਵੀ ਦੁੱਧ ਕੱਢਣਾ ਪੈਂਦਾ ਫਿਰ ਕੁਛ ਨਾ ਕੁਛ। ਤੇ ਕਿੰਨਾ ਕੁ ਦੁੱਧ ਦੇ ਦਿੰਦੀ ਆ ਖੁੱਲ੍ਹਾ ਡੁੱਲ੍ਹਾ?
ਖੁੱਲ੍ਹਾ ਡੁੱਲ੍ਹਾ ਜੀ 25 ਤੋਂ ਪਲੱਸ ਹੀ ਜਾਂਦੀ ਹੈ।
ਤੇ ਫੈਟ ਕਿੰਨੀ ਆਉਂਦੀ ਆ ਇਹਦੀ?
ਫੈਟ ਆਉਂਦੀ ਹੈ 4.5, 5।
ਓਕੇ।
6 ਤੱਕ ਜਾਂਦੀ।
ਮੱਝਾਂ ਵਾਂਗੂ।
ਮੱਝਾਂ ਵਾਂਗੂ ਫੈਟ ਆਉਂਦੀ ਹੈ।
ਠੀਕ ਆ ਬਾਈ ਜੀ। ਦੇਖੋ ਦੋਸਤੋ, ਥਣ ਇਹਦੇ ਚਾਰੇ ਥਣ ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਹੋਏ ਆ। ਜਿੰਦ ਜਾਨ ਵਾਲੀ ਆ, ਕੋਈ ਲਿੱਸੀ ਫਿੱਕੀ ਨਾ ਮੰਨੇ, ਚੰਗੀ ਜਾਨ ਵਾਲੀ ਆ। ਬਲ ਢਿੱਲਾਂ ਤੁਸੀਂ ਦੇਖ ਸਕਦੇ ਹੋ, ਪੂਰੀਆਂ ਬਲ ਢਿੱਲਾਂ ਕੱਢ ਕੇ ਬਾਈ ਕਹਿੰਦਾ ਸੂੰਦੀ ਆ। ਲੇਵਾ ਦੋਸਤੋ ਦੇਖੋ, ਸੂਲ ਤੋਂ ਲੈ ਕੇ ਗਾਹਾਂ ਧੁੰਨ ਤੱਕ ਲੇਵਾ ਕਰਮ ਵਾਲੀ ਇਹ ਤਿਆਰ ਕਰ ਲੈਂਦੀ ਹੈਗੀ। ਚੰਗੀ ਜਿੰਦ ਜਾਨ ਵਾਲੀ ਆ। ਤੋਰਾ ਬਾਈ ਦਿਖਾਇਓ ਮਾੜਾ ਜਿਹਾ। ਚਾਰੇ ਥਣ ਆਗੇ, ਕੋਈ ਫੋਟ ਸੰਗ ਨਹੀਂ, ਚੰਗੀ ਜਿੰਦ ਜਾਨ ਵਾਲੀ ਆ। ਸਮਾਈ ਵਾਲੀ ਥਾਂ ਤੇ ਆ ਵਹਿੜ, ਕੋਈ ਲਿੱਸੀ ਫਿੱਕੀ ਵੀ ਹੈ ਨਹੀਂ ਕਹਿ ਸਕਦੇ ਆਪਾਂ। ਦੇਖੋ, ਚਾਰ ਹੀ ਥਣ ਆ, ਮੋਟੇ ਮੋਟੇ ਗੁੱਲੇ ਵਾਲਾ ਥਣ ਹੈਗਾ, ਕੋਈ ਆਪਾਂ ਛੋਟਾ ਥਣ ਨਹੀਂ ਕਹਿ ਸਕਦੇ। ਹੱਥੀਂ ਬਾਈ ਚਵਾਈ ਕਰਦੇ ਆਗੇ, ਚਾਹੇ ਮਸ਼ੀਨ ਨਾਲ ਚਵਾਈ ਕਰ ਲਿਓ, ਚਾਹੇ ਤੁਸੀਂ ਹੱਥੀਂ ਚਵਾਈ ਕਰ ਲਿਓ। ਮੋੜ ਲਓ ਬਾਈ ਜੀ। ਸੋਹਣੀ ਜਾਨ ਵਾਲੀ ਵਹਿੜ ਆ, ਕ੍ਰਾਸ ਦੇ ਵਿੱਚ ਪੈਂਦੀ ਆ, ਦੁੱਧ ਕਰਮ ਵਾਲੀ ਸੰਘਣਾ ਤੇ ਚਿੱਟਾ ਦੇਊਗੀ ਮੱਝਾਂ ਵਾਂਗੂ, ਜਿੰਨਾ ਕੁ ਵਧੀਆ ਦੇਊਗੀ। 25 ਤੋਂ ਬਾਈ ਕਹਿੰਦਾ ਪਲੱਸ ਚੱਲੂਗੀ। ਕਿਸੇ ਨੂੰ ਵੀ ਦੁੱਧ ਵਾਲੀ ਚੰਗੀ ਵਹਿੜ ਦੀ ਜ਼ਰੂਰਤ ਆ, ਕਰ ਲਓ ਬਾਈ ਨਾਲ ਸੰਪਰਕ, ਨੰਬਰ ਸਕਰੀਨ ਦੇ ਹੇਠਾਂ ਚੱਲਦਾ। ਮੁੱਲ ਦੋਸਤੋ ਆਪਾਂ ਤੁਹਾਨੂੰ ਪੁੱਛ ਦਿੰਦੇ ਆ ਬਾਈ ਤੋਂ, ਜਮਾ ਜਾਇਜ਼ ਹੀ ਕਰਾਵਾਂਗੇ ਵੀ ਕੀ ਬਾਈ ਮੈਂ ਇਹਦਾ ਮੁੱਲ ਕਰਦਾ ਗਾ। ਹਾਂ ਬਾਈ, ਮੁੱਲ ਦੱਸੀ ਦਾ ਜਮਾ ਜਾਇਜ਼ ਜਿਹਾ ਕਰੋ ਚੰਗਾ।
ਮੁੱਲ ਆਪਾਂ ਜਮਾਂ ਜਾਇਜ਼ ਮੰਗਦੇ, ਲੋਕਾਂ ਦਾ ਮੁੱਲ ਨਹੀਂ ਕਰਦੇ ਆਪਾਂ ਵੀ ਜਿੰਨੇ ਮੰਗਦੇ ਤੇ ਇੰਨੇ ਘਟਾ ਲਏ।
ਠੀਕ ਹੈ, ਠੀਕ ਹੈ ਜੀ।
60,000 ਰੁਪਏ ਦੇ ਬੈਠ ਦੇਣਾ ਜੀ।
ਚੱਕੋ ਦੋਸਤੋ, ਨਾ ਬਾਈ ਨੇ ਕਰਿਆ 65, ਨਾ ਕਰਿਆ 70, ਨਾ ਕਰਿਆ 75, ਸਿਰਫ 60,000 ਦੇ ਵਿੱਚ। 60 ਚ ਗਿਆ ਨਾ ਬਾਈ?
ਹਾਂ, 60।
60,000 ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ। ਕਰੋ ਬਾਈ ਨਾਲ ਸੰਪਰਕ, ਨੰਬਰ ਬਾਈ ਦਾ ਸਕਰੀਨ ਦੇ ਹੇਠਾਂ ਚੱਲਦਾ। ਧੰਨਵਾਦ, ਜਲਦੀ ਮਿਲਦੇ ਹਾਂ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।